ਬਾਅਦ ਚ ਮੈਂ ਵੀ ਸੁੰਨ ਹੋ ਕੇ ਗੇਟ ਨਾਲ ਖੜ ਗਈ। ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਪੀਸ ਦੇ ਕਦੋਂ ਰਾਹ ਪੈ ਗਿਆ।
ਕੀ ਬਾਤ।
ਕਿਆ ਬਾਤ ਹੈ ਯਾਰ, ਸ਼ੇਰੋ ਸ਼ਾਇਰੀ ਚੱਲ ਰਹੀ ਇੱਥੇ।
ਨਾਈਸ ਨਾਈਸ, ਬਹੁਤ ਘੈਂਟ।
ਤੇ ਹੁਣ ਫੇਰ ਸ਼ੇਰ, ਅਗਲਾ ਸ਼ੇਰ ਵੀ ਤੁਸੀਂ ਮੂਸੇ ਵਾਲਾ ਸਾਹਿਬ ਜੀ।
ਉਸਤਾਦ ਜੀ। ਆਨ ਕਰੋ
ਉਸਤਾਦ ਜੀ
ਗੁਰੂ ਜੀ ਤੂੰ ਫੋਨ ਚਾਲੂ।
ਨਹੀਂ
ਓਏ
ਨਾ ਨਾ
ਉਹ ਕਰ ਦਿਆਂਗੇ ਫੋਨ
ਨਹੀਂ ਨਾ ਕੱਟਦਾ ਆਪਣੇ ਹੱਥ 'ਚ ਹੀ ਸਾਰਾ ਕੁਝ, ਆਪਾਂ ਹੀ ਡਾਇਰੈਕਟਰ ਹਾਂ।
ਹਾਂਜੀ ਫੇਰ ਚੱਲਾਂ ਫੇਰ ਚੱਲਾਂ।
ਚਲੋ।
ਪੇਸ਼ ਕਰ ਦੋ।
ਕੱਲ ਤੋੜ ਕੇ ਟਿੰਡੋ ਤੇ ਗਿੱਲਾਂ ਦੇ ਪਰਿਵਾਰ 'ਚ ਮੈਂ ਹਿੱਸਾ ਪਾ ਗਿਆ।
ਆਹਾ।
ਵਾਹ।
ਕੀ ਬਾਤ ਹੈ ਜੀ।
ਜਾਣੀਆਂ ਸੀ ਉੱਥੇ ਵੀ, ਪਰ ਉਹ ਚੰਦਰੀ ਰੁੱਸੀ ਬੈਠੀ ਆ, ਨਹੀਂ ਤਾਂ ਮੈਂ ਗਵਾਂਢਣ ਨੂੰ ਕਹਿਣਾ ਸੀ ਸਬਜ਼ੀ ਬੜੀ ਸਵਾਦ ਬਣੀ ਆ।
ਆਹਾ।
ਝੋਲਾ ਭਰ ਕੇ ਦੇ ਗਿਆ, ਪਰ ਚੰਦਰਾ ਜਾਣ ਲੱਗਾ ਅੱਖਾਂ ਭਰ ਕੇ ਮੈਨੂੰ ਆਈ ਲਵ you ਕਹਿ ਗਿਆ।
ਓਏ ਹਾਏ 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 ਕੀ ਬਾਤਾਂ
ਆਏ ਹਾਏ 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 ਕੀ ਬਾਤ ਹੈ
ਉਹ ਬੱਲੇ
ਨੇ ਬਈ।
ਮੈਂ ਵੀ ਖੜ ਗਈ ਗੇਟ ਨਾਲ ਬੁੱਤ ਬਣ ਕੇ।
ਵਾਹ ਜੀ।
ਮੈਨੂੰ ਨਹੀਂ ਪਤਾ ਲੱਗਿਆ, ਇੱਕ ਵਾਰੀ ਮੋਟਰਸਾਈਕਲ ਤੇ ਬਹਿੰਦਾ ਵੇਖਿਆ, ਬਾਅਦ ਦਾ ਨਹੀਂ ਪਤਾ ਕਦੋਂ ਇੱਕ ਪੀਐਸ ਵਾਲੇ ਉਹ ਰਾਹ ਪੈ ਗਿਆ।
ਉਹ ਬੱਲੇ ਓਏ ਬੱਲੇ ਓ ਮਾਰਤਾ ਓਏ
ਨਹੀਂ
ਬਾਦ
ਇਹ ਬਾਅਦ ਦਾ ਆਖਿਆ ਕਿ?
ਪੱਦ ਦਾ ਆਖਿਆ
ਬਾਦ ਦਾ ਕਿ ਪੱਦ ਦਾ
ਕਦੋਂ ਬਹਿ ਗਿਆ।
ਨਹੀਂ ਨਹੀਂ ਪੱਦ ਦਾ ਵੀ ਜ਼ਿਕਰ ਹੋਇਆ ਵਿੱਚ ਕਿਤੇ।
ਪੱਦੀ ਕਹਿਣਾ ਸੀ ਫਿਰ
ਇਹ ਬਾਅਦ ਦਾ ਆਖਿਆ।
ਹੋ ਸਕਦਾ ਨਿਕਲ
ਉਹ ਕਹਿੰਦਾ ਹੋ ਜਾਂਦਾ ਕਦੇ।
ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਚਲੋ ਫਿਰ ਐਵੇਂ ਤਿੰਨਾਂ ਤਿੰਨਾਂ ਤੋਂ ਜੁੱਟ ਬਣਾਓ ਵੀ ਗਿੱਲਾਂ ਗਿੱਲਾਂ ਦੇ ਮੁੰਡੇ ਆ ਸ਼ਾਹ ਜਿੱਦਾਂ ਵੀ ਐ ਤੇ ਸ਼ੋ- ਠੋਕੋ ਕੋਈ।
ਚਲੋ ਕੋਈ ਗੱਲ ਨੀ।
ਉਹ ਯਾਰ ਆਏ ਨਾ ਕਿਤੇ
ਗਿੱਲਾਂ ਦੇ ਆ ਮੁੰਡੇ ਵਿੱਚ ਬੈਠਾ ਨਾਲੇ ਸ਼ਾਹ ਆ।
ਹਾਂ
ਛਾਇਆ।
ਖਾਲਾ ਦਿੱਤਾ ਕੱਢ ਸਾਲਾ ਪਾਉਂਦਾ ਫਿਰਦਾ ਗਾਹ ਆ।
ਗਾਇਆ।
ਕੀ
ਆਹਾ
ਉਹ ਬੱਲੇ ਓਏ ਬੱਲੇ
ਬਾਤ ਆ
ਕੀ ਬਾਤ ਹੈ
ਸ਼ੇਰਾ।
ਤੇ
ਇਹ ਆ ਜੀ ਆਪਣੇ ਅੱਛਾ
ਕਰਦੇ ਸੀ ਕੰਮ, ਆ ਗਿਆ ਮੂਸੇ ਵਾਲਾ ਤੇ ਛੱਡ ਦਿੱਤਾ ਉਹਨਾਂ ਨੇ ਕੰਮ, ਤੇ ਜਿਹੜਾ ਸਾਡੇ ਤੇ ਸੜਦਾ
ਕੀ ਬਾਤ ਹੈ ਯਾਰ ਕੀ ਬਾਤ ਹੈ
ਓਏ ਓਏ ਆ ਕੀ ਕੀਤਾ ਚਾਚਾ ਚਾਚਾ ਕੰਮ ਵਿਗੜ ਗਿਆ।
ਆ ਗੁਰੂਆ।
ਆ ਦੇ ਸੇਵਕਾ ਕੰਮ ਖਤਰੇ ਵਾਲਾ।
ਇਹ ਤਾਂ ਸੇਵਕਾ ਕੰਮ ਖਤਰੇ ਵਾਲਾ ਇੱਥੇ ਯਾਰ।
ਚੱਲ ਸੇਵ ਦਾ ਕੰਮ ਵੀ ਖਤਰੇ ਵਾਲਾ ਹੀ ਆ ਇਹ ਹੁਣ
ਇਹ ਤੇ ਭੈਣ ਚੋਦ ਇਹ
ਵਾਕਿਆ ਤੁਸੀਂ ਕੰਮ ਕਰਦੇ ਸਾਰਿਆਂ ਨੂੰ ਬਾਲਿਆ, ਆ ਗਿਆ ਮੂਸੇ ਵਾਲਾ।
ਪੀ ਕਰਾਉਣੀ ਪੈਣੀ ਥੋੜੀ ਜੀ ਟੀਟੀ ਲਾਉਣੀ ਪੈਣੀ।
ਉਹ ਵੱਡਾ ਇਹ ਤਾਂ ਟੀ ਟੀ ਲਾਉਣੀ ਪੈਣੀ ਇੱਥੇ ਹੁਣ।
ਚਲੋ ਲਾ ਦਿਆਂਗੇ।
ਕੋਈ ਗੱਲ ਨਹੀਂ, ਲਾ ਦਿਆਂਗੇ ਇੰਨੇ ਕੁ ਥਾਂ ਤੇ, ਕੋਈ ਗੱਲ ਨਹੀਂ, ਕੋਈ ਮਸਲਾ ਨਹੀਂਗਾ।
ਕੋਈ ਨਹੀਂ, ਬਾਕੀ ਇਹਨਾਂ ਦੀ ਸ਼ੇਰ
ਇਹ ਹੈ ਜੀ ਆਪਣੇ ਪਿੰਡ ਦੇ ਮਸ਼ਹੂਰ ਬਾਕੀ ਪਿੰਡ ਦੇ ਕੀ ਇਲਾਕੇ 'ਚ ਸਾਡੇ ਮਸ਼ਹੂਰ ਆਰਟਿਸਟ sidhu moosewala ਦੇ ਕੱਟੜ fan.
ਬਹੁਤ ਹੀ ਮਸ਼ਹੂਰ ਕਲਾਕਾਰ। ਕੱਟੜ fan ਉਹਨਾਂ ਦੇ ਹਮਾਇਤੀ, ਹਮਦਰਦੀ ਤੇ ਜੋ ਕਹਿ ਲੋ ਸਾਰੇ ਅਲਫਾਜ਼ ਘੱਟ ਆ ਤੇ ਇਹਨਾਂ ਦੀ ਤਾਰੀਫ ਦੇ ਵਿੱਚ ਇਹ ਹੈਗੇ ਇੱਕ ਪੀਐਸ ਦੇ ਜਲੰਧਰ ਸਿੰਘ ਮੂਸੇਵਾਲਾ।
ਹਮਦਰਦੀ ਜੋ ਕਹਿ ਲੋ ਇਹਨਾਂ ਨੂੰ, ਉਹ ਘੱਟ ਕੀ ਬਾਤ ਹੈ। ਤੇ ਇੰਸਟਾ ਤੇ ਪੇਜ ਵੀ ਹੈ ਭਾਜੀ ਦਾ, ਜਲੰਧਰ ਮੂਸੇਵਾਲਾ 1PS, ਜਿਨ੍ਹਾਂ ਵੀਰਾਂ ਨੇ ਫੋਲੋ ਕੀਤਾ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ, ਤੇ ਜਿਹੜਾ ਨੇ ਨਹੀਂ ਕੀਤਾ ਜਾ ਕੇ ਇੱਕ ਵਾਰ ਪ੍ਰੋਫਾਈਲ ਤੇ ਵਿਜ਼ਿਟ ਜ਼ਰੂਰ ਕੀਤਾ ਜਾਵੇ।
ਕੋਈ ਗੱਲ ਨਹੀਂ, ਹੁਣ ਭਾਜੀ ਸ਼ੇਰ ਆਉਣ ਦੋ ਕੋਈ।
ਫੈਨਸ ਲਈ ਕੋਈ ਦਰਸ਼ਕਾਂ ਲਈ।
ਕਿਹੜਾ ਸੱਟਾਂ
ਪਿਆਰਾ ਧੰਨਵਾਦੀ ਧੰਨਵਾਦ ਦੇ ਰੂਪ ਚ।
ਕੋ ਜਿਹੜਾ ਮਰਜੀ। ਮੇਜਰ ਦਾ ਗਾਣਾ ਆਉਣ ਦੋ ਨਹੀਂ ਤਾਂ
ਕਿਹੜਾ ਆਉਂਦਿਆਂ?
ਮੇਜਰ ਦਾ ਕੋਈ, ਆਪਣੇ ਮਾਣਕ ਦਾ ਕੋਈ ਘੈਂਟ ਘੈਂਟ ਤੁਸੀਂ ਗਾਣੇ ਨਹੀਂ ਸੀ ਗਾਉਂਦੇ ਕੱਲ ਪਰਸੋਂ ਮਾਣਕ ਸਾਹਿਬ ਜੀ।
ਮਾਨਕ ਨਹੀਂ ਕਹੇ, ਮਾਨਕ ਸਾਹਿਬ ਕਹੇ।
ਸ਼੍ਰੀਮਾਨ ਮਾਨਕ ਸਾਹਿਬ ਜੀ
ਮਾਨਕ ਦੇ ਫਿਰ ਮੇਜਰ ਦਾ ਚੱਲੂਗਾ ਧੰਨਵਾਦ ਵਿਚੋਲੇ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਧੰਨਵਾਦ ਤੇ ਉਹਦਾ
ਹਾਂ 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 ਹਾਂ
ਹਾਂ
ਹੋਣਾ ਚਾਹੀਦਾ
ਆਉਣ ਦਿਓ
ਬਸ ਬਸ
ਹਾਂ ਬਿਲਕੁਲ ਬਿਲਕੁਲ
ਆਉਣ ਦਿਓ।
ਸੁਣਾਓ ਸੁਣਾਓ।
ਨਾਲੇ ਦਰਸ਼ਕਾਂ ਨੂੰ ਧੰਨਵਾਦ
ਆਉਣ ਦਿਓ।
ਪੇਸ਼ ਕਰੋ ਪੇਸ਼ ਕਰੋ।
ਹੋ ਜਾਊਗਾ
ਮਾਹੀ ਮੇਰਾ ਚੰਨ ਵਰਗਾ ਨੀ ਧੰਨਵਾਦ ਵਿਚੋਲੇ ਦਾ।
ਵਾਹ ਜੀ ਵਾਹ।
ਮੈਂ ਸੀ ਖਾਲੇ ਸਵਾਰ ਦਾ ਬਣ ਗਈ ਮੇਰੀ ਵੀਡੀਓ ਤੇ ਮੈਂ ਧੰਨਵਾਦ ਆ ਦਰਖਤਾਂ ਦਾ।
ਕੀ ਬਾਤ ਹੈ, ਜਿਨ੍ਹਾਂ ਨੇ ਸ਼ਾਹ ਕੀਤੀ ਤੇ ਮੈਂ ਬੈਠ ਕੇ
ਆਹ ਕੀ ਬਾਤ ਹੈ
ਜਿਨ੍ਹਾਂ ਨੇ ਮੈਨੂੰ ਫੋਲੋ ਕੀਤਾ thank you ਦਿਲੋਂ ਸਲੂਟ ਆ ਯਾਰ ਤੁਹਾਨੂੰ।
ਇੱਧਰ ਹੈ।
ਜਿਉਂਦੇ ਵਸਦੇ ਰਹੋ ਹੱਸਦੇ ਵਸਦੇ ਰਹੋ।
ਕਾਰਵਾਈ ਪਾਉਣੀ ਓ ਸਿੱਧੀ।
ਵਾਹ ਕੀ ਬਾਤ ਸ਼ੇਰ ਬਹੁਤ ਤਗੜੇ ਤਗੜੇ ਇਹਨਾਂ ਕੋਲੇ ਤੇ ਬੜੇ ਗੀਤ ਲਿਖੇ ਹੋਏ ਇਹਨਾਂ ਨੇ ਕਾਪੀ ਦੇ ਵਿੱਚ।
ਬਹੁਤ ਬਹੁਤ।
ਕਾਪੀ ਕਿੱਥੇ ਜੇ ਰੱਖੀ ਆ?
ਦਿਲ ਦੀ ਡਾਇਰੀ ਖੋਲੀ ਨਹੀਂ ਹਲੇ।
ਵਾਹ।
ਆਏ ਹਾਏ ਇੱਧਰ ਵੀ ਸ਼ਾਹ ਜੀ ਵੀ ਬੜੀਆਂ ਕਮਾਲ ਦੀਆਂ ਗੱਲਾਂ ਕਰਨ ਦੇ ਆ।
ਸ਼ਾਹ ਜੀ ਵੀ ਕਮਾਲ ਦੀ ਗੱਲ ਕਰਦਾ।
ਸ਼ਾਹ ਵੀ ਅੱਜ ਕੱਲ ਪੈਰਾਂ 'ਚ ਮਾਰਦਾ ਹੈ ਸ਼ੇਰ ਕੱਢ ਕੇ
ਹਾਂ ਦਿਲ ਦੀ ਡੈਰੀ ਇਹ ਦਿਲ ਦੀ ਡੈਰੀ 'ਚ ਰੱਖੀ ਬੈਠਾ ਵਾ।
ਦਿਲ ਦੀ ਡਾਇਰੀ ਹੁਣ ਹੌਲੀ ਹੌਲੀ ਖੁੱਲੂਗੀ ਨਾ ਜਦੋਂ ਸਿਪ ਸਿਪ ਹੋਊਗੀ
ਵੇਖੀ ਕਿਤੇ ਨਾਂ ਤਾਂ ਨਹੀਂ ਲਿਖਿਆ ਕਿਸੇ ਦਾ।
ਵੇਖੀ ਕਿਤੇ ਡੈਰੀ ਤੇ ਨਾਂ ਤਾਂ ਨੀ ਲਿਖਿਆ।
ਨਾ ਨਾ ਹਜੇ ਤਾਂ ਦਿਲ ਪਾ ਕੇ ਕਾਂਟਾ ਹੀ ਮਾਰਿਆ ਸਿੱਧਾ।
ਕਾਂਟੇ ਕਾਂਟੇ ਗੁਰੂਆ ਮਟਾ ਉਹਨੂੰ ਰਬੜ ਨੂੰ ਤਾਂ ਨਾਂ ਲੈ ਕੇ ਦਾ
ਨਾਮ ਹੈਗਾ ਥੋੜਾ ਜਿਹਾ ਜੇ ਕਰੋਪ ਕੀਤਾ ਵਾ ਨਾਮ।
ਜਿਨ੍ਹਾਂ ਨਾਲ ਸਾਡੀ ਲੱਗਦੀ ਆ ਸੱਜਣਾ ਅਸੀਂ ਤਾਂ ਟੋਚ ਨਹੀਂ ਪਾਏ ਅਸੀਂ ਕਾਂਟੇ ਨਹੀਂ ਮਾਰੇ।
ਉਹ
ਆਹਾ ਹਾ ਹਾ
ਓਏ ਕੀ ਬਾਤ ਆ
ਤੇਰਾ ਭਲਾ ਹੋ ਜੇ ਆਏ ਹਾਏ ਹਾਏ ਹਾਏ
ਇਹ ਹੈ ਜੀ ਟੋਚਨ ਮਹਿਕਮਾ ਬਹੁਤ ਵੱਡਾ ਟੋਚਨ ਮਹਿਕਮਾ ਹੈ।
ਟੋਚਨ ਮਹਿਕਮਾ।
ਤੁਸੀਂ ਵੀ ਆਉਣ ਤੋਂ ਕੁਛ ਹੁਣ।
ਉਧਰ ਕੁਛ ਸ਼ਾਇਰੀ ਉਧਰ ਉਹਨਾਂ ਤੇ
ਟੋਚਨ ਪਾਇਆ ਬਹੁਤ ਵੱਡੀ ਗੱਲ ਆ ਇਹਨਾਂ ਖਾਤਰ ਮੈਂ ਇਹਨਾਂ ਦੇ ਸਾਹਮਣੇ ਕੀ ਕਰ ਸਕਦੇ ਆ?
ਸ਼ਾਹ ਜੀ। ਮੂਸੇ ਵਾਲਾ ਸਾਹਿਬ ਉਹ ਉਧਰ ਵੀ ਸ਼ਾਇਰੀ ਮੜੀ ਜੀ ਉਹਨਾਂ ਤੇ ਵੀ।
ਜੈਲਸੀ ਪੁਆਇੰਟ ਜੈਲਸੀ ਪੁਆਇੰਟ
ਕਿੰਨਾ ਤੇ?
ਨਹੀਂ ਥੋੜੀ ਜੀ ਇੱਕ ਆਪਾਂ ਕਿਹੜਾ ਨਾਂ ਲੈਣਾ? ਸ਼ਾਮਾਂ ਨੂੰ ਕਰਦੇ ਆ ਵਾਕ ਤੇ ਨੇ ਕਰਦੇ ਆ ਟੋਕ।
ਨਹੀਂ ਯਾਰ, ਮੈਂ ਗਲਤ ਚਲੋ ਤੁਸੀਂ ਕਹਿੰਦੇ ਮੈਂ ਕਰ ਦਿੰਨਾ।
ਓਹੋ
ਕਰ ਦੋ ਯਾਰ ਪਲੀਜ਼
ਐ ਤਾਂ ਮੂਸੇ ਵਾਲੇ ਨੇ ਵੀ ਕਰਨਾ
ਨਹੀਂ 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 ਕੋਈ ਸੁਣ ਲੂਗਾ ਭਾਜੀ।
ਉਹ ਵੇਖੋ ਸੜਕਾਂ ਤੇ ਅੱਗ ਤੁਰੀ ਜਾਂਦੀ ਆ।
ਓ ਮੋ ਉਹ ਚੁੱਪ ਕਰਾ ਚੁੱਪ ਕਰ ਜਾ ਭਰਾਵਾ।
ਉਹ ਇਦਾਂ ਨਹੀਂ ਕਰਨਾ ਭਰਾਵਾ ਤੂੰ ਛਿੱਤਰ ਪਾਏਗਾ ਓਏ ਚੱਲ ਓਏ ਉਹ ਭਰਾਵਾ ਉਂਗਲ ਨਹੀਂ ਕਰਨੀ ਉਂਗਲ ਨਹੀਂ ਕਰਨੀ
ਓਏ ਕੀ ਗੱਲ ਆ ਤੂੰ ਸਾਲਾ ਪਾਏਗਾ ਕਰਨ ਸਾਰਿਆਂ ਦੇ।
ਯਾਰ ਫੇਰ ਕੀ ਹੋ ਗਿਆ ਆਪਾਂ ਕੱਟ ਦਾਂਗੇ।
ਨਹੀਂ ਨਾ ਭਾਜੀ ਨਾ ਮਾਫ ਕਰੋ ਭਾਜੀ ਇਹ ਵਾਣ ਬੜੀ ਦੂਰ ਆ ਇੱਥੇ ਪਿੰਡ ਆਪਣਾ।
ਨਾ ਭਰਾਵਾ
ਮੈਂ ਤਾਂ ਤੁਹਾਨੂੰ ਪਹਿਲਾਂ ਮਨਾ ਕੀਤਾ ਸੀ ਮੇਰੀ ਗਲਤੀ ਨਹੀਂ
ਨਾ ਸਾਨੂੰ ਕੀ ਪਤਾ ਸੀ ਭਰਾਵਾ।
ਸਾਡਾ ਤੇ ਮੋਟਰਸਾਈਕਲ ਵੀ ਉਧਰ ਖਲੋਤਾ ਵਾ ਸਾਡਾ ਤੇ ਮੋਟਰਸਾਈਕਲ ਵੀ ਉਧਰ ਖਲੋਤਾ ਵਾ। ਅੱਗ ਤੇ ਤੁਰੀ ਜਾਂਦੀ।
ਓਏ
ਕਿਹੜਾ ਸਕਦਾ ਹੈ ਤੁਹਾਡੀ ਹਵਾ ਝਾਕ ਤੇ ਮੂਸੇ ਵਾਲਾ ਤੁਹਾਡੇ ਨਾਲ ਬਿਲਕੁਲ ਤਿਆਰ ਆ।
ਹਾਂ।
ਤੇਰੇ ਤੇ ਤਾਂ ਪੈਟਰੋਲ ਪੈਟਰੋਲ ਆ।
ਮੈਂ ਸੁਣਾਉਣੀ ਚਾਹੁੰਦਾ ਇੱਕ ਸ਼ਾਇਰੀ ਮੈਂ।
ਹਾਂ set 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 set
ਕਿਹੜਾ ਸਕਦਾ ਹੈ ਸਾਡੀ ਹਵਾ ਵੱਲ ਝਾਕ ਤੇ ਮੂਸੇ ਵਾਲੇ ਨਾਲ ਸਾਡੀ ਸਿੱਧੀ ਗੱਲਬਾਤ ਕੀ ਬਾਤ ਹੈ
thank you
ਆਹਾ ਹਾ ਹਾ ਕੀ ਬਾਤਾਂ ਨੇ ਵੀ ਸਿੱਖ ਗਏ ਮੁੰਡੇ ਤੁਹਾਡੇ ਤੋਂ ਕੋਈ ਨਾ ਕੋਈ।
ਸਿੱਖਾਂਗੇ ਜੀ।
ਕਰ ਦਾਂਗੇ ਪਾਸ ਵੇਖੀ ਤੂੰ। ਪਰ ਇਹ ਥੋੜਾ ਜਿਹਾ ਪੈਟਰੋਲ ਨਹੀਂ ਪਾਉਂਦੇ ਦੁੱਖ ਹੈ
ਮਹਾਰਾਜ ਮਹਾਰਾਜ।
ਪੈਟਰੋਲ ਨਹੀਂ ਬੋਲੇ ਤੁਹਾਡਾ ਪੈਟਰੋਲ ਲੱਗਾ ਹੋਇਆ।
ਚੀਜ਼ ਦਾ
ਫੰਬਾ ਲਾਉਣ ਦੀ ਦੇਰੀ ਆ ਬਸ।
ਓਏ ਆਪ
ਪੈਟਰੋਲ
ਫੰਬਾ ਲਾ ਦੇਣਾ
ਨਾ ਲਾਉਣ ਪੈਟਰੋਲ ਮੈਨੂੰ ਹੀ ਲਾ ਦੇਣ ਮੈਂ ਤਾਂ ਦੁਪਹਿਰੇ ਵੀ ਸੱਟ ਜਿਆ ਕਰੂੰਗਾ ਮੈਂ ਉੱਥੋਂ ਵੇਖਿਆ ਟਰੈਕਟਰ ਮੈਂ ਚੱਲਦਾ।
ਓਹੋ
ਹਾਂ।
ਫੇਰ ਮੈਂ ਕਿਹਾ ਸਾਲਿਆ ਤੇਰੇ ਚ ਪੈਟਰੋਲ ਨਹੀਂ ਕੋਈ ਸਵਾਦ ਨਹੀਂ ਆਉਂਦਾ।
ਰਾਜ
ਹੁਣ ਉਹ ਉੱਥੋਂ ਮੁੜ ਗਿਆ ਨਾ ਤੁਸੀਂ ਆਪ ਹੀ ਕਹਿਣਾ ਵੀ ਤੂੰ ਮੁੜ ਕੇ ਗਿਆ।
ਹੂੰ।
ਫਿਰ ਜਾ ਕੇ ਮੈਂ ਕਿਹਾ ਵੀ ਹੁਣ ਪੈਟਰੋਲ ਪਾ।
ਉਦੋਂ ਗੱਡੀ ਰਿਜ਼ਰਵ ਚ ਸੀ?
ਤੇ ਜਮਾਂ ਚੋਕ ਹੋ ਗਈ ਸੀ ਜੀ ਹੋ ਗਈ ਭੈਣ ਚੁੱਦੀ।
ਓਹੋ ਸੁੱਤਾ ਹੀ ਮਾਰ ਗਈ।
ਮਿਸਤਰੀ ਨੇ ਜਵਾਬ ਹੀ ਦੇਤਾ।
ਸੁੱਤਾ ਹੀ।
ਅੱਛਾ ਜਿਹੜੀ ਆਪਾਂ ਪਰਸੋਂ ਸ਼ਾਇਰੀ ਬੋਲੀ ਵੀ ਰੱਬ ਤਾਂ ਖਾ ਕੇ ਮੁੱਕਰ ਗਿਆ। ਮੈਨੂੰ ਲੱਗਦਾ ਸੁਣ ਗਿਆ ਰੱਬ ਰਾਤ ਬਈ।
ਹਾਂ।
ਉਹ ਬਸ਼ਰਮ ਜਿਹਾ ਮਤਲਬ ਹੋ ਕੇ ਤੇ
ਹਾਂ ਸੁਣ ਗਿਆ।
ਉਹਨੇ
ਤੇ ਉਹ ਨਾ ਬੀਬੀ ਬਾਹਲਾ ਤਾਂ ਉਹਨੇ ਪੂਰਾ ਲਾਂਭਾ ਤਾਂ ਨਹੀਂ ਲਾਇਆ ਪਰ ਮੈਂ
ਸ਼ਰਮ ਆ ਗਈ ਉਹਨੂੰ ਹਾਂ
ਪਰ ਚਲੋ ਫਿਰ ਵੀ ਸੁਣੀ।
ਸੁਣ ਗਿਆ।
ਸੁਣ ਗਿਆ ਬਈ ਅੱਜ ਤਾਂ ਪੂਰੀ
ਥੋੜਾ ਜਿਹਾ ਦੁੱਖ ਉਹਨੇ ਉਹਨੂੰ ਲੱਗਾ ਵੀ ਮੈਨੂੰ ਯਾਰ ਮੇਰੇ ਨਾਲ ਰੁੱਸੇ ਆ ਅੱਜ ਤਵੇ ਲੱਗ ਗਏ ਆ ਭੈਣ ਚੋ ਤੇ ਇਹ ਨਾ ਹੋਵੇ ਕਿਤੇ ਜ਼ਿਆਦਾ ਤਵਾ ਰੋਟੀ ਰਾੜ ਲੈਣ ਕਿਤੇ ਭੈਣ ਚੋ ਹਨਾ ਵੀ?
ਆ ਵੀ ਮੇਰੇ ਤੇ ਲਾਉਂਦਾ ਆਏ ਮੂਸੇ ਵਾਲਾ ਤਵਾ। ਰੋਟੀ ਲਾੜ ਰਾਹ ਲੈਣਾ। ਵੇਖ ਤੋਤੇ ਕਿੰਨੇ ਪੈਂਦੇ ਫਲੀਆਂ ਨੂੰ।
ਤੜਕ ਬੜਕ।
ਤੋ ਤੇ
ਖਾਓ ਖਾਓ ਖਾਓ।
ਤੋਤੇ ਵੀ
ਵੱਡਾ ਵੀ ਖਾਏ ਛੋਟਾ ਵੀ ਖਾਏ।
ਖਾਓ ਪੀਓ ਐਸ਼ ਕਰੋ ਮਿੱਤਰੋ ਪਰ ਦਿਲ ਨਾ ਕਿਸੇ ਦਾ ਦਿਖਾਇਓ ਜਿਹਦਾ ਦਿਲ ਦੁਖਦਾ ਨਾ ਉਹਨੂੰ ਪਤਾ ਹੁੰਦਾ।
ਹੂੰ
ਵਾਹ ਜੀ ਵਾਹ। ਜਿਸ ਤਨ ਲਾਗੇ ਸੋ ਤਨ ਜਾਣੇ।
ਹੁਣ ਜਾਣੇ ਪੀੜ ਪਰਾਈ ਤੇ ਮੇਰੇ ਤੇ ਉਹਨੇ ਬੜੀ ਮਾਂ ਆਈ ਪਰ ਮੇਰਾ ਵਾਲ ਵਿੰਗਾ ਨਹੀਂ ਹੋਇਆ।
ਇਹ ਤਾਂ ਬਾਹਲੇ ਹੀ ਟੂੰ ਟੂੰ ਲਾਉਣੇ ਪੈਣੇ ਮੈਨੂੰ ਲੱਗਦਾ ਇੱਥੇ ਤਾਂ ਟਾਈਮ ਟਾਈਮ ਤੇ ਟੂੰ ਟੂੰ ਟੂੰ।
ਐਸੀ ਗੁਰੂ ਆ ਕਿੱਥੇ ਕਿੱਥੇ ਵੀ ਪਾਉਣੀ ਆ
ਉਹ ਮੈਂ ਤੁਹਾਨੂੰ ਸਾਰੀ ਗੱਲ ਸਮਝਾ ਦੇਣਾ
ਭਾਊ ਜੀ ਆ ਮੁੰਡੇ ਤੇ ਮਾੜੀ ਜਿਹੀ ਸ਼ਾਇਰੀ ਹੋਵੇ ਇਹਦੀ ਮੈਂ ਦੱਸਦਾ ਵਾਂ ਹਕੀਕਤ ਇਹਦੀ ਵੀ ਦਿਲ ਟੁੱਟਿਆ ਹੋਇਆ ਇਹਦਾ ਬਹੁਤ ਦਿਲ ਟੁੱਟਿਆ ਤੇ ਸੈਡ Song ਸੁਣਦਾ 24 ਘੰਟੇ।
ਦਿਲ ਟੁੱਟਾ ਤੇ ਸਦਮੇ ਚ ਰਹਿੰਦਾ ਗਮ ਚ ਰਹਿੰਦਾ ਸੈਡ Song ਕੰਨਾਂ ਚ ਲਾ ਕੇ ਟੂਟੀਆਂ ਤੇ ਸੁਣਦਾ ਹੀ ਰਹਿੰਦਾ। ਤੇ ਪੇਸ਼ ਕਰੋ ਇੱਕ
ਨਾ ਨਾ ਸੱਜਣਾ ਉਹਦੀ ਦਵਾਈ ਤਾਂ ਸਿਰਫ ਬਾਹਮਣੀ ਕੋਲ ਮਿਲਦੀ ਆ।
ਓਏ ਹੋਏ ਕੀ ਬਾਤ ਹੈ
ਆਏ ਹਾਏ
ਹੁਣੇ ਲਾ ਕੇ ਆਇਆ।
ਹੋ ਟੁੱਟੇ ਦਿਲਾਂ ਦੀ ਦਵਾਈ ਲੈ ਲੋ ਦੋਸਤੋ ਠੇਕਿਆਂ ਤੋਂ ਆਮ ਮਿਲਦੀ
ਇੱਕ ਦਿਨ ਮਾਸਟਰ ਨੂੰ ਇੱਕ ਦਿਨ ਮੈਂ ਮਾਸਟਰ ਨੂੰ ਜਵਾਬ ਦਿੱਤਾ ਮੈਂ ਕਿਹਾ ਵੀ ਯਾਰ ਐਂ ਕਰ ਮੈਨੂੰ ਪਊਆ ਦੇ ਜਾ ਤੇ ਧੱਕ ਦੂੰ ਮਰੂਦਾਂ ਵਾਲੀ ਰੇਹੜੀ ਤੇਰਾ।
ਆਹੋ।
ਉਹਨੂੰ ਮੈਂ ਇੱਕ ਸ਼ਾਇਰੀ ਸੁਣਾਈ ਆਂਦਾ ਭਰਾਵਾ ਜਾ ਯਾਰ।
ਖੜਾ ਛੱਡ
ਹਾਥੀ ਖੜੇ ਕਰਕੇ ਆਂਦਾ ਆਂਦਾ ਜਾ ਯਾਰ।
ਹੋਰ ਸ਼ਾਇਰੀ ਆਉਣ ਤੋਂ ਕੋਈ ਹੁਣ?
ਨਹੀਂ ਤਾਂ ਫੋਨ ਚੱਲਦਾ ਨਹੀਂ ਤਾਂ ਮੈਂ ਤੈਨੂੰ ਸੁਣਾ ਤਾਂ ਦਿੰਦਾ ਉਹ ਸ਼ਾਇਰੀ
ਮਾੜਾ ਜਿਹਾ
ਨਹੀਂ
ਹੁਣੇ ਹੀ
ਸੁਣਾਓ ਸੁਣਾਓ ਸਾਨੂੰ
ਨਹੀਂ ਨਹੀਂ।
ਮੁੰਡੇ ਤੇ ਨਹੀਂ ਨਹੀਂ
ਉਹ ਨਹੀਂ ਜੀ ਬਾਲੀਆਂ ਟੂ ਟੂ ਲਾਉਣੀਆਂ ਪੈਣੀਆਂ
ਬਾਬਾ ਜਿਆਦਾ ਟੁੱਟ
ਓਏ ਚੁੱਪ ਤੂੰ ਭਾਜੀ
ਫੋ- ਫੋਨ ਚੱਲਦਾ ਯਾਰ।
ਇਹ ਅਪਲੋਡ
ਸ਼ਾਹ ਜੀ
ਉਹ ਜੇ ਗੱਲ ਲੀਕ ਹੋ ਗਈ ਨਾ
ਕਰਨੀ ਹੈ ਯਾਰ।
ਨਹੀਂ ਨਹੀਂ ਉਹ ਨਹੀਂ ਗੱਲ ਇਸ ਮੁੰਡੇ ਤੇ ਮਾੜਾ ਜਿਹਾ ਦੁੱਖ ਭਰਿਆ ਸ਼ੇਰ।
ਹੂੰ।
ਇਹਦੇ ਮੁੰਡੇ ਸੱਚੇ
ਕਰੋ ਜੀ, ਕਰੋ
ਪਲੀਜ਼ ਪਲੀਜ਼ ਇੱਕ ਇੱਕ
ਤੇ ਕਰੋ ਯਾਰ ਇਹ ਤਾਂ ਸੁਣਨ ਨੂੰ ਬੇਤਾਬ
ਕੁਛ
ਫਰਮਾਇਸ਼ ਹੈ ਤੁਹਾਡੀ ਦਿਲ ਦੀ ਖੁਆਇਸ਼।
ਹੋਇਆ ਪਿਆ।
ਅਦਾ ਕਰੋ ਅਦਾ ਅਦਾਕਾਰੀ ਕਰੋ ਤੁਸੀਂ ਵੀ।
ਪਤਾ ਕਰਨ ਨੂੰ ਹੁਣ ਤੂੰ।
ਕੁੜੀਆਂ ਤੇ ਬੱਸਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਕਿਸੇ ਪਿੱਛੇ ਬਰਬਾਦ ਨਾ ਹੋ ਆਪਦੇ ਮਾਪਿਓ ਦੀ ਸੇਵਾ ਕਰੋ ਤੇ ਸਦਾ ਹੀ ਆਜ਼ਾਦ ਰਹੋ।
ਕੀ ਬਾਤ ਹੈ।
ਪਰ ਇਹ ਨਹੀਂ ਉਹ ਤਾਂ ਗੱਲ ਬਹੁਤ ਸਹੀ ਆ ਪਰ ਇਸ ਰੂਟ ਤੇ ਬੱਸਾਂ ਘੱਟ ਹੀ ਆਉਂਦੀਆਂ।
ਨਹੀਂ ਚੰਗਾ ਸ ਘੱਟ ਆਉਂਦੀਆਂ।
ਰੂਟ ਤੇ ਬਸਾ ਘੱਟ ਨਹੀਂ
ਇਹਨਾਂ ਨੂੰ ਮੈਂ ਤੁਰਨ ਲੱਗਿਆ ਨੂੰ ਕਿਹਾ ਸੀ ਮੈਂ ਦੋ ਚੀਜ਼ਾਂ ਤੋਂ ਬਚੋ ਇੱਕ ਮਿਸ ਕਾਲ ਤੋਂ ਤੇ ਇੱਕ ਲਾਲ ਤੋਂ। ਲਾਲ ਦਾ ਮਤਲਬ ਸ਼ਰਾਬ। ਤੇ ਮਿਸ
ਆਹਾ।
ਆਏ ਹਾਏ ਲਾਲ
ਕਾਲ। ਇਹ ਤੋਂ ਬਚੋ ਉਹ ਸ਼ਰਾਬ ਆ।
ਉਹ ਵੀ ਉਹ ਸ਼ਰਾਬ ਆ।
ਵਾਹ ਵਾਹ।
ਹੂੰ ਬਸ ਗੱਲ ਪੱਲੇ ਬੰਨ ਲਈ
ਦੋ ਚੀਜ਼ਾਂ ਤੋਂ ਬਚੋ।
ਉਹ ਤੇ ਮੈਡੀਕਲ ਨਸ਼ੇ ਤੋਂ ਵੀ ਭੈੜਾ ਵਾ ਸ਼ਾਹ ਜੀ।
ਹੁਣ।
ਕਿਹੜਾ?
ਜਿਹੜੀ ਇਹ ਮਿਸ ਕਾਲ ਆਖੀ ਹੈ ਨਾ।
ਧੱਕ ਪੈਂਦੀ ਪੂਰੀ।
ਗੰਡਾਸੇ ਵਾਂਗੂ ਵੱਜਦੀ ਤੇ ਮੇਰੀ ਮਿਸ ਕਾਲ ਮਿੱਤਰਾ।
ਆਏ ਹਾਏ।
ਤੇ ਕਿਤੇ ਇੱਕ ਬਿੰਦ ਨਹੀਂ ਸੀ ਮੇਰੇ ਬਿਨਾਂ ਸਕਦੇ ਸਾਰ ਮਿੱਤਰਾ।
ਆਏ ਹਾਏ ਹਾਏ ਹਾਏ।
ਕੀ ਬਾਤ ਹੈ ਯਾਰ ਇਹ
ਧੱਕ ਤਾਂ ਉਹ ਨੇਰੀ ਲਿਆ ਗਿਆ। ਸਿਰੇ ਹੀ ਲਾ ਗਿਆ।
ਕਿਸਕੋ
ਖੇਡੂ ਮਲਲੋ ਨੰਦ।
ਇੱਧਰ ਆ ਜਾਓ ਭਾਈ ਦੇ ਕਿੱਧਰ ਆ, ਇੱਧਰ ਆ ਜਾਓ।
ਹੈਂ।
ਕੀ ਬਾਤ ਹੈ ਯਾਰ।
ਖੇਡੋ ਮੱਲੋ ਲੋ ਆਨੰਦ।
ਖੇਡੋ ਮੱਲੋ ਲੋ ਆਨੰਦ ਫੋਨ ਬੰਦ ਕਰਾ ਯਾਰ ਕਈ
ਕਿਉਂਕਿ ਇਨ- ਨਹੀਂ ਨਹੀਂ ਇਹਨਾਂ ਨੂੰ ਜ਼ਰੂਰ
ਨਹੀਂ ਨਹੀਂ
ਗੱਲ ਮੂੰਹ ਚੋਂ ਐ ਜੇ ਨਿਕਲ ਜਾਂਦੀ
ਨਹੀਂ ਨਹੀਂ ਆਪਾਂ ਨਾਮ ਨਹੀਂ ਲੈਣਾ ਪਿੰਡ ਦਾ
ਨਹੀਂ ਨਹੀਂ ਯਾਰ ਐਵੇਂ ਦੀਆਂ ਗੱਲਾਂ ਨਹੀਂ ਕਰਨੀ ਨਹੀਂ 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 ਯਾਰ ਐਵੇਂ ਦੀਆਂ ਗੱਲਾਂ ਨਹੀਂ ਅਪਲੋਡ ਕਰਨਾ
ਧਮਕੀਆਂ ਬਹੁਤ ਆਉਂਦੀਆਂ
ਓਏ ਆਪਾਂ ਐਵੇਂ ਹੀ ਕਹਿਣਾ।
ਵਲੋਗ ਆਪਣਾ ਯਾਰ ਆਪਣਾ ਵਧੀਆ
ਕਿਹੜਾ ਸਕਦਾ ਹੈ ਮੇਰੀ ਹਵਾ ਵਾਲੇ ਝਾਕ ਤੇ ਐਸਪੀ ਗੰਗਾਨਗਰ ਬਰਾੜ ਨਾਲ ਸਿੱਧੀ ਗੱਲਬਾਤ।
ਵਾਹ
ਕੀ ਬਾਤ ਹੈ ਯਾਰ।
ਲਾ ਲਓ ਜ਼ੋਰ ਜਿੱਥੇ ਲੱਗਦਾ।
ਕਿਆ ਬਾਤ। ਉਹ ਪੱਤੇ ਤਾਂ ਝਾੜ ਦੇਣੇ ਆ ਮੂਸੇ ਵਾਲੇ ਨੇ ਜਿਹੜੇ ਉੜਦੇ ਫਿਰਦੇ ਆ ਨਾ
ਲਓ ਜੀ ਆ ਸੀਗੇ ਆਪਣੇ ਜਲੰਧਰ ਮੂਸੇਵਾਲਾ ਸਾਹਿਬ ਜੀ। ਤੇ ਹੁਣ ਟਾਈਮ ਥੋੜਾ ਜਿਹਾ ਜ਼ਿਆਦਾ ਹੀ ਹੋ ਗਿਆ ਆ ਤੇ ਪੈਟਰੋਲ ਦਾ ਦੁਬਾਰੇ ਟਾਈਮ ਹੋ ਗਿਆ ਇਹਨਾਂ ਦਾ। ਸਹੀ ਗੱਲ ਆ ਨਾ ਹਕੀਕਤ ਆ ਨਾ।
ਗੱਡੀ ਰਿਜ਼ਰਵ 'ਚ ਆ।
ਬਿਲਕੁਲ ਜੀ ਬਿਲਕੁਲ ਠੀਕ
ਗੱਡੀ ਰਿਜ਼ਰਵ ਚ ਹੋ ਗਈ ਹੁਣ। ਤੇ ਹੁਣ ਪੁੱਠੇ ਘਰਾਂ ਨੂੰ ਜਾਣਾ ਪੈਣਾ ਤੇ ਤੁਹਾਡੇ ਨਾਲ ਇੱਥੇ ਹੀ ਮੁਲਾਕਾਤ ਸਮਾਪਤ ਕਰਦੇ ਆ। ਇਦਾਂ ਹੀ ਆਖੀਦਾ।
ਬਿਲਕੁਲ ਬਿਲਕੁਲ।
ਬਸ ਮੁਲਾਕਾਤ ਆਹ ਤੁਹਾਡੀ ਨਾਲ ਇੱਥੇ ਸੀਗੀ ਸਾਡੀ। ਹੁਣ ਅਗਲੀ ਵੀਡੀਓ 'ਚ ਮੁਲਾਕਾਤ ਫੇਰ ਕਰਾਂਗੇ। ਉਦੋਂ ਤੱਕ ਲਈ ਆਪਦਾ ਸਾਰੇ ਰੱਖਣਾ ਜੀ ਖਿਆਲ।
ਬਾਕੀ ਜਿਉਂਦੇ ਵਸਦੇ ਰਹੋ ਹਫ਼ਤੇ ਖੇਡਦੇ ਰਹੋ ਸੱਜਣੋ।
ਜਾਂਦੇ ਜਾਂਦੇ ਸ਼ਾਇਰੀ
ਹਾਂ
ਮੇਲਾ ਮੇਲੀਆਂ ਦਾ ਮੇਲਾ ਮੇਲੀਆਂ ਦਾ।
ਇੱਕ ਮਿੰਟ ਜਾ
ਆਹ।
ਬਿਲਕੁਲ ਇੱਕ ਅ, ਅ, ਖੁਦਾ ਹਾਫਿਜ਼ ਟਾਈਪ ਸ਼ਾਇਰੀ।
ਸੱਜਣੋ ਜੇ ਕੋਈ ਪਿੱਠ 'ਚ ਖੰਬਰ ਖੰਜਰ ਖਵਾਵੇ ਨਾ ਤਾਂ ਸਾਲਾ ਦਰਦ ਨਹੀਂ ਹੁੰਦਾ।
ਆਹਾ
ਇਨਸਾਨ ਦੇ ਦਰਦ ਉਦੋਂ ਹੁੰਦਾ ਜਦੋਂ ਪਛਾਣ ਮੁੜ ਕੇ ਵੇਂਦਾ ਨਾ ਤੇ ਉਹ ਖਵਾਉਣ ਵਾਲੇ ਦੇ ਨਾਲ ਆਪਣੇ ਖੜੇ ਹੋਣ।
ਓਏ ਕਿਆ ਕਿਆ ਬਾਤ ਤੇ
ਓ ਵਾਹ ਮਾਰਦਾ ਓਏ।
ਓਏ ਹੋਏ ਹੋਏ ਹੋਏ।
ਦਰਦ ਉਦੋਂ ਹੁੰਦਾ ਉਵੇਂ ਦਰਦ ਨਹੀਂ ਹੁੰਦਾ।
ਜਾਂ ਖਵਾਉਣ ਵਾਲਾ ਹੀ ਆਪਣਾ ਹੋਵੇ।
ਦਰਦ ਉਦੋਂ ਹੁੰਦਾ ਜਦੋਂ ਖੰਜਰ ਖਵਾਉਣ ਵਾਲੇ ਦੇ ਨਾਲ ਪਿੱਛੇ ਆਪਣੇ ਖੜੇ ਹੋਣ।
ਤੇ ਸ਼ਾਹ ਜੀ ਜੇ ਉਹ ਸਾਲਾ ਖਵਾਉਣ ਵਾਲਾ ਹੀ ਆਪਦਾ ਨਿਕ ਤੇ ਜੇ ਉਹ ਖਵਾਉਣ ਵਾਲਾ ਹੀ ਆਪਦਾ ਨਿਕਲਦੇ ਤਾਂ ਬੰਦਾ ਮਰ ਹੀ ਜਾਂਦਾ।
ਉਦੋਂ ਰੱਬ ਤੋਂ ਵਿਸ਼ਵਾਸ ਉੱਡ ਜਾਂਦਾ।
ਫਿਰ ਲਾਜ ਹੀ
ਜਦੋਂ ਖੰਜਰ ਖਵਾਉਣ ਵਾਲੇ ਨਾਲ ਆਪਦਾ ਵੇਖ ਲਿਆ ਉਦੋਂ ਰੱਬ ਤੋਂ ਵਿਸ਼ਵਾਸ ਉੱਡ ਜਾਂਦਾ। ਤੇ ਰੱਬ ਨੇ ਕਿਹਾ ਸਾਲਿਓ ਵਿਸ਼ਵਾਸ ਤੁਹਾਡੇ ਤੇ ਨਹੀਂ ਤਾਂ ਹੀ ਮੈਂ ਬਦਲ ਲੈ ਕੇ ਤੁਹਾਡੇ ਪਿੰਡ ਵਿੱਚ ਦੀ ਟੱਪ ਜਾਂਦਾ।
ਓ ਬੱਲੇ ਓਏ।
ਚਲੋ
ਇਹਦੇ
ਸਾਈਡ 'ਚ ਹੋ ਜਾ ਮੂਸੇ ਵਾਲਾ ਝੋਟਾ ਆ ਰਿਹਾ।
ਕਦੀਆਂ ਬੱਚੀਆਂ
ਇਕੱਠੇ ਬੱਚੇ ਘਰੇ ਬੰਨ ਲਓ ਜਾਂ ਤਾੜ ਲਓ ਅੰਦਰ।
ਨ- ਨਹੀਂ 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 ਨਹੀਂ
ਇਕੱਠੇ ਬੱਚਿਆਂ ਦੀ ਗੱਲ ਕੀਤੀ ਆਪਾਂ।
ਚਲੋ ਠੀਕ ਹੈ ਜੀ ਬਾਏ ਬਾਏ ਮਿਲਦੇ ਹਾਂ ਜੀ ਫੇਰ ਤੁਹਾਨੂੰ ਅਗਲੀ
ਗਲਤ ਨਹੀਂ ਗੱਲ ਕੀਤੀ
ਬਾਕੀ ਵਲੌਗ 'ਚ ਕੋਈ ਗਲਤੀ ਸ਼ਲਤੀ ਹੋਵੇ ਤਾਂ ਜੀ ਮਾਫ ਕਰਨਾ
ਵੀਡੀਓ ਦੇ ਵਿੱਚ। ਗਲਤੀ
ਮਾਫ ਕਰਨਾ
ਤੇ ਸਾਨੂੰ ਮਾਫ ਕਰਨਾ
ਸ਼ਲਤੀ ਹੋਵੇ ਤਾਂ ਮਾਫ ਕਰਨਾ ਜੀ ਯਾਰ।
ਐਂਟਰਟੇਨਮੈਂਟ ਪਰਪਸ ਵਾਸਤੇ ਵੀਡੀਓ ਬਣਾਈ ਗਈ ਹੈ
ਬੱਚੇ ਸਮਝ ਕੇ।
ਬੱਚੇ ਸਮਝ ਕੇ।
ਅਣਜਾਣ ਆ ਨਿਮਾਣੇ ਆ।
ਬੱਚੇ ਸਮਝ ਕੇ ਮਾਫ ਕਰਨਾ।
ਸਾਨੂੰ ਇਹਨਾਂ ਨੂੰ ਨਹੀਂ
ਇਹ ਤਾਂ ਖੜੱਪੇ ਆ ਖੜੱਪੇ।
ਠੀਕ ਹੈ ਜੀ।